ਵੀਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਐਸਪੀ ਨਾਭਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਐਸਪੀ ਨਾਭਾ ਮੁਰਦਾਬਾਦ, ਮੁਰਦਾਬਾਦ। ਇੱਥੋਂ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੋਂ ਦਾ ਮਾੜਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਨਜਾਇਜ਼ ਕਬਜ਼ੇ ਬੰਦ। ਡਾਕਟਰ ਮਨਵੀਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਮਨਵੀਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੋਂ ਦਾ ਮੁਰਦਾਬਾਦ, ਮੁਰਦਾਬਾਦ। ਇੱਥੋਂ ਦਾ ਮਾੜਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਐਸਪੀ ਨਾਭਾ।
ਮਾਮਲਾ ਜੀ, ਇਹ ਚਕੋਤੇਦਾਰ ਨੇ ਜਿੰਨੇ ਖੜੇ ਆ ਅਸੀਂ 6 ਜਣੇ ਜੀ, ਇਹਨਾਂ ਨੇ ਜ਼ਮੀਨ ਬੋਲੀ ਤੇ ਲਈ ਆ, ਬੋਲੀ ਹੋਈ ਆ, ਔਨ ਰਿਕਾਰਡ ਹੋਈ ਆ ਜੀ, ਕੈਮਰੇ 'ਚ ਹੋਈ ਆ ਸਾਰੀ ਬੋਲੀ।
ਕਿੰਨੇ ਦੀ ਬੋਲੀ ਹੋਈ ਹੈ?
ਬੋਲੀ ਹੋਈ ਆ ਜੀ 187 ਵਿੱਘੇ ਦੀ ਬੋਲੀ, ਕੋਈ 9000 ਨੂੰ ਆ, ਕੋਈ 9500 ਨੂੰ ਆ, ਕੋਈ 9600 ਨੂੰ ਆ, ਐਵੇਂ ਬੋਲੀ ਹੋਈ ਆ ਜੀ।
ਪੈਸੇ ਭਰੇ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਪੈਸੇ ਭਰੇ ਨੂੰ ਹੋ ਗਏ ਪਿਛਲੀ 23 24 ਤਰੀਕ ਨੂੰ ਭਰੇ ਤੇ 7ਵੇਂ ਮਹੀਨੇ, ਡੇਢ ਮਹੀਨਾ ਹੋ ਗਿਆ ਜੀ।
ਡੇਢ ਮਹੀਨਾ ਹੋ ਗਿਆ ਜੀ, ਪਿਛਲੇ ਮਹੀਨੇ ਤੋਂ ਬੋਲੀ ਹੋਈ ਵੀ ਹੈ।
ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਤਾਂ ਪ੍ਰਸ਼ਾਸਨ ਜੀਰੀ ਲਵਾਵੇ ਜੀ, ਇਹਨਾਂ ਦੀ ਕਬਜ਼ਾ ਦਵਾਵੇ ਜੀ। ਕਬਜ਼ਾ ਦੂਈ ਧਿਰ ਦਾ ਕਰਿਆ ਵਾ, ਇਹਨਾਂ ਦੇ ਵਿਚਾਰਿਆਂ ਦੇ ਪੈਸੇ ਭਰੇ ਹੋਏ ਨੇ ਜੀ, ਇਹਨਾਂ ਨੂੰ ਕਿਸੇ ਨੂੰ ਕਬਜ਼ਾ ਨਹੀਂ ਦਵਾਇਆ ਜਾ ਰਿਹਾ ਪ੍ਰਸ਼ਾਸਨ ਵੱਲੋਂ, ਪ੍ਰਸ਼ਾਸਨ ਦੀ ਮਿਲੀ ਭੁਗਤ ਆ ਜੀ ਸਾਰੀ ਇਹ।
ਐਸੀ ਭਾਈਚਾਰੇ ਦੀ ਜ਼ਮੀਨ ਬੋਲੀ ਦਿੱਤੀ ਵੀ ਆ, ਕੁਛ ਬੰਦੇ ਧੱਕੇ ਨਾਲ ਉੱਥੇ ਕਾਬਜ਼ ਹੋਏ ਬੈਠੇ ਨੇ ਜਿਹੜੇ ਜ਼ਮੀਨ ਨੂੰ ਵਾਹੁਣ ਨਹੀਂ ਦਿੰਦੇ। ਪ੍ਰਸ਼ਾਸਨ, ਏਡੀਸੀ, ਡੀਸੀ, ਮਤਲਬ ਐਸਐਸਪੀ, ਡੀਡੀਪੀਓ, ਬੀਡੀਓ ਦੇ ਸਾਰੇ ਦੇ ਹਾਜ਼ਰੀ 'ਚ ਬੋਲੀ ਹੋਈ, ਸਾਰਿਆਂ ਦੇ ਸਾਈਨ ਹੋਏ ਵੇ ਨੇ, ਮਤਲਬ ਕੋਈ ਪਰਵਾਹ ਨਹੀਂ ਹੈਗੀ। ਉੱਥੇ ਪ੍ਰਸ਼ਾਸਨ ਐ ਖੜਾ ਰਿਹਾ ਜਿਵੇਂ ਭੇਡਾਂ ਖੜੀਆਂ ਹੁੰਦੀਆਂ ਨੇ, ਉਹ ਕੱਪੜੇ ਫੜ ਫੜ ਪਾੜਦੇ ਨੇ ਜ਼ਿਮੀਂਦਾਰਾਂ ਦੇ ਜਿਹੜੇ ਉੱਥੇ ਗਏ ਨੇ, ਮਤਲਬ ਕੋਈ ਪਰਵਾਹ ਨਹੀਂ ਇਹਨਾਂ ਨੂੰ। ਅਸੀਂ ਪੁੱਛਦੇ ਹਾਂ ਵੀ ਮਤਲਬ ਤੁਹਾਡੀ ਮਿਲੀ ਭੁਗਤ ਇਹਨਾਂ ਨਾਲ ਜਿਹੜਾ ਤੁਸੀਂ ਇਹ ਕੰਮ ਕਰਵਾ ਰਹੇ ਹੋ ਪੰਜਾਬ ਦੇ ਵਿੱਚ। ਇੱਕ ਪਾਸੇ ਦਾ ਅਸੀਂ ਨਸ਼ੇ ਵਿਰੁੱਧ ਫਲਾਣਾ ਧਮਕਾ, ਕੋਈ ਨਸ਼ੇ ਵਿਰੁੱਧ ਨਹੀਂ, ਆਪ ਇਹ ਨਸ਼ੇ ਵਿਕਾਉਂਦੇ ਨੇ, ਆਪ ਇਹ ਸਾਰਾ ਕੁਝ ਕਰਦੇ ਨੇ। ਦੋ ਬੰਦੇ ਜਾ ਕੇ ਬਲਬੀਰ ਡਾਕਟਰ ਕੋਲ ਬਹਿ ਜਾਂਦੇ ਨੇ, ਜਾ ਕੇ ਦੋ ਬੰਦੇ ਦੀ ਸੁਣੀ ਜਾਂਦੀ ਹੈ। ਪਿੰਡ ਦੇ ਵਿੱਚ ਕੋਈ ਸਾਡੇ ਨੁਕਸਾਨ ਕਰਾਉਣਾ ਚਾਹੁੰਦਾ, ਇਹਦੇ ਜ਼ਿੰਮੇਵਾਰ ਬਲਬੀਰ ਡਾਕਟਰ, ਪ੍ਰਸ਼ਾਸਨ ਆ। ਇਹ ਜਿੰਨਾ ਚਿਰ ਕੋਈ ਮਰਦਾ ਨਹੀਂ ਹੈਗਾ, ਇਹਨਾਂ ਨੂੰ ਇਹ ਰੱਜ ਕੇ ਰੋਟੀ ਨਹੀਂ ਖਾਂਦੇ ਹੈਗੇ।
ਇਹ ਧਰਨਾ ਜੀ ਪਿੰਡ ਦੀ ਸ਼ਾਮਲਾਟ ਜ਼ਮੀਨ ਹੈ, ਜਿਹੜੀ ਐਸਸੀ ਭਾਈਚਾਰੇ ਦੀ ਜ਼ਮੀਨ ਹੈ, ਐਸਸੀ ਭਾਈਚਾਰੇ ਨੇ ਬੋਲੀ ਦਿੱਤੀ ਹੈ। 10 12 ਘਰ ਨੇ ਇਹ, 12 14, ਉਹ ਬੋਲੀ ਦੇ ਕੇ ਪੈਸੇ ਇਹਨਾਂ ਨੇ ਭਰਤੇ ਸਾਰੇ। ਇੱਕ ਡਿਫਾਲਟਰ ਪਾਰਟੀ ਲਾ ਕੇ ਲਾਲ ਜਿਹਾ ਝੰਡਾ ਉੱਥੇ ਤੰਬੂ ਲਾਈ ਬੈਠੀ ਆ, ਸਾਨੂੰ ਉੱਤੇ ਜ਼ਮੀਨ ਵਾਹੁਣ ਨਹੀਂ ਦਿੰਦੀ। ਜੇ ਜ਼ਮੀਨ ਵਾਹੁਣ ਗਏ ਨੇ ਇਹ ਜਿਨ੍ਹਾਂ ਨੇ ਬੋਲੀ ਤੇ ਲਈ ਹੈ, ਤਾਂ ਇਹਨਾਂ ਦੇ ਡੰਡਾ ਸੋਟਾ ਚਲਾਉਂਦੇ ਨੇ, ਡੰਡਾ ਸੋਟਾ ਚਲਾਉਂਦੇ ਨੇ। ਇਹਨਾਂ ਦੇ ਸੱਟਾਂ ਲੱਗੀਆਂ, ਹਸਪਤਾਲ ਭਰਤੀ ਨੇ। ਕਿਸੇ ਪ੍ਰਸ਼ਾਸਨ ਨੇ ਕੋਈ ਸਾਰ ਨਹੀਂ ਲਈ ਹੈਗੀ, ਕੋਈ ਪੁਲਿਸ ਨੇ ਰੇਡ ਨਹੀਂ ਮਾਰੀ ਵੀ ਕਿਉਂ ਕੁੱਟਿਆ ਮਾਰਿਆ ਗਿਆ। ਇਹ ਪੈਸੇ ਭਰੀ ਬੈਠੇ ਨੇ, ਜਿਹੜੇ ਨਜਾਇਜ਼ ਕਬਜ਼ਾ ਕਰੀ ਬੈਠੇ ਨੇ, ਉਹ ਪਿਛਲੇ ਸਾਲ ਦੇ 3.5, 4 ਲੱਖ ਦੇ ਡਿਫਾਲਟਰ ਵੀ ਨੇ, ਪੈਸੇ ਭਰੇ ਨੇ।
ਕਿੰਨੀ ਜ਼ਮੀਨ ਹੈ ਤੇ ਕਿੰਨੇ ਪੈਸੇ ਇਹਨਾਂ ਨੇ ਭਰੇ ਨੇ?
ਇਹਨਾਂ ਨੇ ਪੈਸੇ, ਇਹਨਾਂ ਦਾ ਠੇਕਾ ਵੀ ਜਨਰਲ ਜ਼ਮੀਨ 17-18 ਹਜ਼ਾਰ ਰੁਪਏ ਵਿੱਘਾ ਤੇ ਬੋਲੀ ਹੁੰਦੀ ਹੈ, ਇਹਨਾਂ ਨੂੰ ਸਿਰਫ 9, 9.5 ਹਜ਼ਾਰ ਰੁਪਏ ਵਿੱਘਾ ਐਸਸੀ ਭਾਈਚਾਰੇ ਨੂੰ ਉਹ।
ਵੀਰ ਜੀ, ਇਹ ਮਾਮਲਾ ਪਿੰਡ ਮੜੌੜ ਦੀ ਸ਼ਾਮਲਾਟ ਜ਼ਮੀਨ ਦਾ 187 ਵਿੱਘੇ ਦਾ, ਜਿਹੜੀ ਕਿ ਐਸਸੀ ਭਾਈਚਾਰੇ ਦੀ ਇਹ ਲਈ ਹੋਈ ਹੈ ਜੀ 6 ਬੰਦਿਆਂ ਦੀ, ਜਿਹੜੀ ਕਿ 9500 ਰੁਪਏ ਤਕਰੀਬਨ ਪ੍ਰਤੀ ਵਿੱਘਾ ਉਹਨਾਂ ਦੀ ਬੋਲੀ ਲੈ ਕੇ ਮਤਲਬ ਪੈਸੇ ਉਹਨਾਂ ਦੇ ਭਰੇ ਹੋਏ ਨੇ, ਡੇਢ ਮਹੀਨਾ ਹੋ ਗਿਆ। ਤੇ ਜਿਹੜੀ ਦੂਜੀ ਧਿਰ ਆ ਜੀ ਤੇ ਐਸਸੀ ਭਾਈਚਾਰਾ ਸੀ, ਉਹ ਇਹਨਾਂ ਨੂੰ ਕਬਜ਼ਾ ਨਹੀਂ ਮਤਲਬ ਕਿ ਦੇ ਰਿਹਾ। ਤੇ ਅੱਜ ਹਾਈ ਕੋਰਟ ਦੇ ਹੁਕਮ ਅਨੁਸਾਰ ਅੱਜ ਡੀਐਸਪੀ ਮੈਡਮ ਮਨਦੀਪ ਕੌਰ ਚੀਮਾ ਆਏ ਤੇ ਉਹਨਾਂ ਨੇ ਸਾਡੇ ਪਿੰਡ ਦਾ ਇਹੋ ਜਿਹਾ ਮਜ਼ਾਕ ਬਣਾਇਆ ਜੀ ਉਰੇ। ਤੇ ਫੋਰਸ ਵੀ ਉਹਨਾਂ ਨਾਲ ਘੱਟੋ ਘੱਟ ਦੀ 100 ਬੰਦਾ ਸੀ ਜੀ, ਵਿੱਚੇ ਲੇਡੀ ਪੁਲਿਸ ਤੇ ਵਿੱਚੇ ਜੈਂਟਸ ਪੁਲਿਸ। ਤੇ ਮਜ਼ਾਕ ਮਤਲਬ ਇਦਾਂ ਦਾ ਬਣਾਇਆ ਜੀ। ਤੇ ਉਹਨਾਂ ਨੇ ਕੋਈ ਜ਼ਮੀਨ ਨਹੀਂ ਅੱਜ ਪਿੰਡ ਦੀ ਵਹਾਈ ਤੇ ਇੱਕ ਵਾਰ ਟਰੈਕਟਰ ਵਾੜੇ ਸਿਰਫ ਆਪਦੇ ਹਾਈ ਕੋਰਟ ਦੇ ਵਿੱਚ ਸੱਚੇ ਹੋਣ ਦੇ ਮਾਰੇ ਵੀ ਅਸੀਂ ਹਾਈ ਕੋਰਟ ਦੇ ਵਿੱਚ ਇਹ ਟਰੈਕਟਰ ਚੱਲਦੇ ਦਿਖਾ ਦਈਏ ਵੀ ਸਾਨੇ ਕਬਜ਼ਾ ਦਵਾਤਾ।